ਕੀ ਪੁਲਾੜ ਦੇ ਵਿੱਚ ਖੇਤੀ ਸੰਭਵ ਹੈ? ਇਹ ਸਵਾਲ ਹੁਣ ਹੱਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਨਾਸਾ ਦੀ ਮਸ਼ਹੂਰ ਪੁਲਾੜ ਵਿਗਿਆਨੀ Sunita Williams ਨੇ Space ਸਟੇਸ਼ਨ ਦੇ ਅੰਦਰ ਮਾਈਕਰੋ ਗ੍ਰੈਵਿਟੀ ਦੇ ਵਿੱਚ ਬੇਮਿਸਾਲ ਕੰਮ ਕਰਦੇ ਹੋਏ ਰੋਮਨ ਲੈਟਿਊਸ ਨੂੰ ਉਗਾ ਕੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ, ਜਿਸ ਦਾ ਸਿੱਧਾ ਭਾਵ ਹੈ ਕਿ ਸਲਾਦ ਦੇ ਵਿੱਚ ਪੈਣ ਵਾਲੇ ਪੱਤੇਦਾਰ ਬੂਟੇ ਪੁਲਾੜ ਦੇ ਵਿੱਚ ਇੱਕ ਵਿਸ਼ੇਸ਼ ਤਕਨੀਕ ਦੇ ਨਾਲ ਉਗਾਏ ਜਾ ਸਕਦੇ ਨੇ। Sunita Williams ਦੀ ਕਾਮਯਾਬੀ ਨੂੰ ਖੇਤੀ ਦੇ ਭਵਿੱਖ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਦੇ ਰੂਪ ਦੇ ਵਿੱਚ ਵੇਖਿਆ ਜਾ ਰਿਹਾ ਹੈ। ਸੁਨੀਤਾ ਨੇ ਕਾਰਜ ਨੂੰ ਐਡਵਾਂਸ ਪਲਾਂਟ ਹੈਬਿਟੇਟ 07 ਤਕਨੀਕ ਦੇ ਨਾਲ ਸੰਭਵ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ICAR ਸੀਫੇਟ ਦੇ ਪ੍ਰੋਜੈਕਟ ਕੋਆਰਡੀਨੇਟਰ ਡਾਕਟਰ ਰਾਕੇਸ਼ ਸ਼ਰਦਾ ਨੇ ਦੱਸਿਆ ਕਿ ਜਦੋਂ ਉਹ Space ਦੇ ਵਿੱਚ ਗਏ ਸਨ ਤਾਂ ਉਹਨਾਂ ਦੇ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇਸ ਤਕਨੀਕ ਦਾ ਇੱਕ ਬਾਕਸ ਆਪਣੇ ਨਾਲ ਲਿਜਾਇਆ ਗਿਆ ਸੀ, ਜਿਸ ਦੇ ਵਿੱਚ ਬੂਟੇ ਲਾਏ ਹੋਏ ਸਨ। ਇਹ ਘੱਟ ਤੋਂ ਘੱਟ ਮਨੁੱਖੀ ਦਖਲ ਰਹਿਤ ਖੇਤੀ ਤਕਨੀਕ ਹੈ। ਉਹਨਾਂ ਦੱਸਿਆ ਕਿ ਇਹ ਬਾਕਸ ਸੈਲਫ ਕੰਟੇਨ ਨੇ, ਜਿਸ ਦੇ ਵਿੱਚ ਨਮੀ, ਤਾਪਮਾਨ ਅਤੇ ਲਾਈਟ ਦਾ ਧਿਆਨ ਰੱਖਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉਸ ਦੇ ਵਿੱਚ ਸੂਰਜ ਦੀ ਬਣਾਉਟੀ ਰੋਸ਼ਨੀ LED light ਦੇ ਨਾਲ ਪੈਦਾ ਕੀਤੀ ਜਾਂਦੀ ਹੈ।
ਜਦੋਂ Sunita Williams ਉੱਥੇ ਗਏ, ਆਪਣੇ ਨਾਲ ਉਹਨਾਂ ਨੇ ਕੁਝ ਪੌਦੇ ਉਗਾਏ, ਤਾਂ ਉਹਨਾਂ ਨੇ ਇੱਕ ਨਾਲ ਸਿਸਟਮ ਸੀ ਉਹਨਾਂ ਦੇ, ਜਿਹੜਾ ਕਿ ਉਸ Space ਸ਼ਟਲ ਦੇ ਵਿੱਚ ਸੀਗਾ, ਉਹ ਸੀ ਐਡਵਾਂਸਡ ਪਲਾਂਟ ਹੈਬੀਟੈਟ ਸਿਸਟਮ 07। ਹੁਣ ਇਹ ਐਡਵਾਂਸਡ ਪਲਾਂਟ ਹੈਬੀਟੈਟ ਸਿਸਟਮ ਕੀ ਹੈ? ਇਹ ਇੱਕ ਇਹੋ ਜਿਹਾ ਡੱਬਾ ਕਹਿ ਲਓ ਜਿਹਦੇ ਵਿੱਚ ਕਿ ਆਪਾਂ, ਜਾਂ ਇੱਕ ਇੰਸਟਰੂਮੈਂਟ ਕਹਿ ਲਓ ਜਾਂ ਇਕਵਿਪਮੈਂਟ ਕਹਿ ਲਓ, ਜਿਹਦੇ ਵਿੱਚ ਆਪਾਂ ਪਲਾਂਟਸ ਉਗਾਉਂਦੇ ਹਾਂ। ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਸਬਸਟ੍ਰੇਟ ਜਿਹੜੇ ਨੇ, ਉਹ ਉੱਥੇ ਇਸਤੇਮਾਲ ਕੀਤੇ ਤੇ ਦੇਖਿਆ ਵੀ ਇਹਦੇ ਵਿੱਚ ਪਲਾਂਟ ਮਾਈਕਰੋ ਗ੍ਰੈਵਿਟੀ, ਆਪਾਂ ਕਹਿ ਦਿੰਦੇ ਹਾਂ ਵੀ ਜ਼ੀਰੋ ਗ੍ਰੈਵਿਟੀ, ਨਹੀਂ, ਉਹ ਜ਼ੀਰੋ ਗ੍ਰੈਵਿਟੀ ਨਹੀਂ ਹੈ, ਉਹਨੂੰ ਆਪਾਂ ਮਾਈਕਰੋ ਗ੍ਰੈਵਿਟੀ ਕਹਿ ਦਿੰਦੇ ਹਾਂ। ਤੇ ਉਹ ਮਾਈਕਰੋ ਗ੍ਰੈਵਿਟੀ ਦੇ ਵਿੱਚ ਉਹਨਾਂ ਨੇ ਉੱਥੇ ਉਹ ਪਲਾਂਟਸ ਉਗਾਏ। ਇੱਕ ਜਿਹੜਾ ਉਹ ਇਕਵਿਪਮੈਂਟ ਜਾਂ ਜਿਹੜਾ ਉਹ ਬਾਕਸ ਸੀਗਾ, ਉਹ ਸੈਲਫ ਕੰਟੇਨਡ ਬਾਕਸ ਹੈ, ਜਿਹਦੇ 'ਚ ਮੋਇਸਚਰ, ਟੈਂਪਰੇਚਰ, ਲਾਈਟ ਸਾਰਿਆਂ ਦਾ ਧਿਆਨ ਰੱਖਿਆ ਜਾ ਸਕਦਾ ਹੈ। ਹੁਣ ਆਪਾਂ ਜਦੋਂ ਕਹਿੰਦੇ ਹਾਂ ਵੀ ਬਿਨਾਂ ਸੂਰਜ ਤੋਂ, ਬਿਨਾਂ ਸੂਰਜ ਤੋਂ ਮਤਲਬ ਹੋ ਗਿਆ ਕਿ ਆਪਾਂ ਸੂਰਜ ਦੀ ਰੋਸ਼ਨੀ ਜਿਹੜੀ ਹੈ ਉਹ ਮਿਮਿਕ ਕਰਨੀ ਹੈ। ਸੂਰਜ ਦੀ ਜਿਹੜੀ ਰੋਸ਼ਨੀ ਹੈ ਉਹਨੂੰ ਇੱਦਾਂ ਦਾ ਆਪਣੀ LED ਲਾਈਟਾਂ ਦੇ ਨਾਲ ਇਸ ਤਰ੍ਹਾਂ ਦਾ ਬਣਾਉਣਾ ਤਾਂ ਕਿ ਜਿੱਦਾਂ ਜੋ ਸੂਰਜ ਦੀ ਲਾਈਟ 'ਚੋਂ ਸਾਨੂੰ ਤੱਤ ਮਿਲਦੇ ਨੇ, ਉਹੀ ਤੱਤ ਜਿਹੜੇ ਨੇ ਆਪਾਂ LED light 'ਚੋਂ ਲੈ ਸਕੀਏ।
ਡਾਕਟਰ ਰਾਕੇਸ਼ ਸ਼ਰਦਾ ਨੇ ਦੱਸਿਆ ਕਿ ਇਸ ਤਕਨੀਕ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਬੂਟੇ ਨੂੰ ਕਿੰਨੀ ਨਿਊਟ੍ਰੀਸ਼ਨ ਦੇਣੀ ਹੈ, ਕਿੰਨੀ ਉਸ ਨੂੰ ਜ਼ਰੂਰੀ ਤੱਤਾਂ ਦੀ ਲੋੜ ਹੈ, ਉਹ ਸਭ ਦਾ ਧਿਆਨ ਰੱਖਦੇ ਹੋਏ ਉਸ ਨੂੰ ਉਗਾਇਆ ਗਿਆ ਹੈ। ਉਹਨਾਂ ਕਿਹਾ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਖੇਤੀ ਦੀ ਕ੍ਰਾਂਤੀ ਹੈ ਅਤੇ ਆਉਣ ਵਾਲਾ ਭਵਿੱਖ ਵੀ ਹੈ। ਉਹਨਾਂ ਕਿਹਾ ਕਿ ਕਈ ਦੇਸ਼ਾਂ ਦੇ ਵੱਲੋਂ ਇਸ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਕਿਉਂਕਿ ਇਸ ਤਕਨੀਕ ਦੇ ਨਾਲ 90 ਤੋਂ 95% ਤੱਕ ਪਾਣੀ ਦੀ ਬਚਤ ਹੁੰਦੀ ਹੈ। ਉਹਨਾਂ ਆਪਣੇ ਦਫ਼ਤਰ ਦੇ ਵਿੱਚ ਵੀ ਇਸ ਤਕਨੀਕ ਦੇ ਰਾਹੀਂ ਕੁਝ ਪੱਤੇਦਾਰ ਸਬਜ਼ੀਆਂ ਆਸਾਨੀ ਦੇ ਨਾਲ ਉਗਾਈਆਂ ਨੇ।
ਉੱਥੇ ਜਦੋਂ ਇਹ ਜਾ ਕੇ ਐਕਸਪੈਰੀਮੈਂਟ ਕੀਤੇ ਗਏ Space ਦੇ ਵਿੱਚ, ਤਾਂ ਉਹਨਾਂ ਨੇ ਇਹ ਧਿਆਨ ਰੱਖਿਆ ਵੀ ਅਸੀਂ ਵੱਖ-ਵੱਖ ਕੰਡੀਸ਼ਨਾਂ, ਵੀ ਘੱਟ ਪਾਣੀ ਤੇ, ਘੱਟ ਕੈਮੀਕਲ ਤੇ ਘੱਟ ਜ਼ਰੂਰੀ ਤੱਤਾਂ ਦੇ ਜਿਹੜੇ ਉਹਨਾਂ ਜਿੱਦਾਂ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ ਵਰਗੇ ਤੱਤ ਹੋ ਗਏ ਜਾਂ ਮਾਈਕਰੋ ਨਿਊਟ੍ਰੀਐਂਟ ਹੋ ਗਏ, ਜਿਨ੍ਹਾਂ ਨੂੰ ਆਪਾਂ ਸੂਖਸ਼ਮ ਤੱਤ ਵੀ ਕਹਿ ਦਿੰਦੇ ਹਾਂ, ਉਹਨਾਂ ਦੇ ਵੱਖ-ਵੱਖ ਕੰਬੀਨੇਸ਼ਨਾਂ ਨਾਲ ਉਹਨਾਂ ਨੇ ਉਗਾਇਆ। ਇਹਦੇ ਨਾਲ ਇੱਕ ਫਾਇਦਾ ਉਹਨਾਂ ਨੂੰ ਹੋਰ ਹੋਏਗਾ ਵੀ ਉਹ ਜਦੋਂ Space, ਜਾਂ ਜਿਹਨੂੰ ਆਪਾਂ ਪੁਲਾੜ ਵੀ ਕਹਿ ਲੈਂਦੇ ਹਾਂ, ਪੁਲਾੜ ਦੇ ਵਿੱਚ ਜਦੋਂ ਉਹ ਜਾਂਦੇ ਨੇ ਤੇ ਬੜੇ ਦਿਨ ਕਈ ਵਾਰੀ ਰਹਿਣਾ ਪੈਂਦਾ, ਤੇ ਫਰੈਸ਼ ਜਿਹੜੀ ਸਬਜ਼ੀ ਹੈ, ਜਿਹੜੀ ਤਾਜ਼ੀ ਸਬਜ਼ੀ ਹੈ, ਉਹਨਾਂ ਨੂੰ ਸਪਲਾਈ ਨਹੀਂ ਹੁੰਦੀ। ਤਾਂ ਉੱਥੇ ਉਹ ਬੜੀ ਆਸਾਨੀ ਦੇ ਨਾਲ Space ਦੇ ਵਿੱਚ ਹੀ ਸਬਜ਼ੀ ਉਗਾ ਕੇ ਆਪਣੇ ਲਈ ਭੋਜਨ ਪ੍ਰਾਪਤ ਕਰ ਸਕਦੇ ਆ, ਜਿਹੜਾ ਕਿ ਬੜਾ ਮਹਿੰਗਾ ਪਏਗਾ ਜੇ ਆਪਾਂ ਉਹਨਾਂ ਨੂੰ ਹਰ ਵਾਰੀ ਫਰੈਸ਼ ਸਪਲਾਈ ਜਿਹੜੀ ਹੈ, ਤਾਜ਼ੀ ਸਬਜ਼ੀ ਦੀ ਜਿਹੜੀ ਸਪਲਾਈ ਹੈ, ਉਹਨਾਂ ਨੂੰ ਉੱਥੇ ਭੇਜਾਂਗੇ। ਕਿਉਂਕਿ ਇਹ ਸਿਸਟਮ ਜਦੋਂ ਆਪਾਂ Space ਦੇ ਵਿੱਚ, ਮੈਂ ਕਿਹਾ ਵੀ ਆਪਾਂ ਇਹ ਬਾਕਸ ਬਣਾ ਕੇ ਲੈ ਕੇ ਜਾਂਦੇ ਹਾਂ, ਤੇ ਇਹਦਾ ਮਤਲਬ ਹੈ ਵੀ ਇਹ ਇੱਕ ਕਲੋਜ਼ ਲੂਪ ਸਿਸਟਮ ਹੈ, ਜਿਹਦੇ ਵਿੱਚ ਉਹੀ ਪਾਣੀ ਬਾਰ-ਬਾਰ ਇਸਤੇਮਾਲ ਹੁੰਦਾ ਤੇ ਜਿਹੜੀ ਪਾਣੀ ਦੀ ਬਚਤ ਹੈ ਹੋਰ ਜ਼ਿਆਦਾ ਹੋਏਗੀ।
ਦਰਅਸਲ ਜਦੋਂ ਵੀ Space ਦੇ ਵਿੱਚ ਕੋਈ ਵੀ ਖੋਜੀ ਜਾਂਦਾ ਹੈ ਤਾਂ ਉਹਨਾਂ ਨੂੰ ਤਾਜ਼ੀਆਂ ਸਬਜ਼ੀਆਂ ਨਹੀਂ ਮਿਲਦੀਆਂ, ਕਿਉਂਕਿ ਉਹ ਕਈ ਮਹੀਨੇ ਉੱਥੇ ਰਹਿੰਦੇ ਨੇ ਅਤੇ ਜੇਕਰ ਇੱਥੋਂ ਦੁਬਾਰਾ ਤਾਜ਼ਾ ਸਬਜ਼ੀਆਂ ਭੇਜਣੀਆਂ ਪੈਣ ਤਾਂ ਉਸ ਦਾ ਖਰਚਾ ਬਹੁਤ ਆਉਂਦਾ ਹੈ, ਜਿਸ ਕਾਰਨ ਸੁਨੀਤਾ ਜਦੋਂ ਪਿਛਲੀ ਵਾਰ ਪੁਲਾੜ ਦੇ ਵਿੱਚ ਗਏ ਸਨ ਤਾਂ ਉਹ ਇਹ ਬੂਟੇ ਆਪਣੇ ਨਾਲ ਲੈ ਕੇ ਗਏ ਸਨ ਅਤੇ ਉਸ ਦੇ ਕਾਮਯਾਬ ਨਤੀਜੇ ਵੇਖਣ ਨੂੰ ਮਿਲੇ। ਇਸ ਤਕਨੀਕ ਦੀ ਖਾਸ ਗੱਲ ਇਹ ਹੈ ਕਿ ਇਸ ਤਰ੍ਹਾਂ ਦੇ ਬੂਟੇ, ਸਬਜ਼ੀਆਂ ਤੇ ਫਲਾਂ ਨੂੰ ਬਿਮਾਰੀ ਵੀ ਨਹੀਂ ਲੱਗਦੀ, ਕਿਉਂਕਿ ਜ਼ਿਆਦਾਤਰ ਬਿਮਾਰੀਆਂ ਮਿੱਟੀ ਦੇ ਵਿੱਚੋਂ ਹੀ ਲੱਗਦੀਆਂ ਨੇ ਅਤੇ ਜੇਕਰ ਮਿੱਟੀ ਹੀ ਨਹੀਂ ਹੋਵੇਗੀ ਤਾਂ ਉਸ ਨੂੰ ਬਿਮਾਰੀਆਂ ਵੀ ਨਹੀਂ ਲੱਗਣਗੀਆਂ। ਨਵੀਨ ਸ਼ਰਮਾ ਦੀ ਰਿਪੋਰਟ, PTC news, Ludhiana.